ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਐਪੀਸੋਡ ਤੁਹਾਡੇ ਸਨਮੁਖ ਹਾਜ਼ਰ ਹੈ, ਚੰਗਿਆਈ ਤੇ ਬੁਰਾਈ। ਸੰਸਾਰ ਵਿਚਲੇ ਸਮਾਜਾਂ ਵਿੱਚ ਜਿਉਣ ਦੇ ਜਾਂ ਵਰਤੋਂ ਵਿਹਾਰ ਦੇ ਅਲੱਗ-ਅਲੱਗ ਢੰਗ ਤਰੀਕੇ ਨਿਸ਼ਚਿਤ ਕੀਤੇ ਗਏ ਹਨ। ਜੋ ਵਿਅਕਤੀ ਆਪਣੇ ਲੋਕਾਂ ਦੇ ਮਨਾਂ ਵਿੱਚ ਕੋਈ ਚੰਗਾ ਵਿਚਾਰ ਪਾਉਣ ਵਿੱਚ ਕਾਮਯਾਬ ਹੋ ਜਾਂਦਾ ਹੈ, ਫਿਰ ਜਨ ਸਮੂਹ ਵਿੱਚ ਉਸ ਦਾ ਸਤਿਕਾਰ ਪੈਦਾ ਹੋ ਜਾਂਦਾ ਹੈ। ਸਤਿਕਾਰਯੋਗ ਵਿਅਕਤੀ ਦੇ ਨਾਮ 'ਤੇ ਚਲਾਕ ਇਨਸਾਨ ਆਪਣਾ ਮਿਲਾਵਟੀ ਸਮਾਨ ਵੀ ਵੇਚਣ ਲੱਗ ਪੈਂਦੇ ਹਨ। ਜਦੋਂ ਖੋਟ ਅਤੇ ਮਿਲਾਵਟ ਮਨਾਂ ਵਿੱਚ ਘਰ ਪਾ ਕੇ ਬੈਠ ਜਾਵੇ, ਤਦੋਂ ਉਸ ਨੂੰ ਉਖਾੜ ਕੇ ਬਾਹਰ ਸੁੱਟਣਾ ਬਹੁਤ ਔਖਾ ਹੋ ਜਾਂਦਾ ਹੈ। ਮਨੁੱਖੀ ਮਨ ਨੂੰ ਸਮਝਾਉਣ ਵਾਸਤੇ ਵਿਦਵਾਨਾਂ ਅਤੇ ਧਰਮ ਮੁਖੀਆਂ ਨੇ ਅਨੰਤ ਤਰੀਕੇ ਸੁਝਾਏ ਹਨ। ਕਈ ਤਰੀਕੇ ਸਫਲ ਹੋ ਜਾਂਦੇ ਹਨ ਤੇ ਕਈ ਫੇਲ੍ਹ ਹੋ ਜਾਂਦੇ ਹਨ। ਉਹੀ ਫੇਲ੍ਹ ਤਰੀਕਾ ਕਿਸੇ ਹੋਰ ਥਾਵੇਂ ਕਾਮਯਾਬ ਹੋ ਜਾਂਦਾ ਹੈ। ਕੁਝ ਕੁ ਮਿਸਾਲਾਂ ਲੈ ਕੇ ਗੱਲ ਨੂੰ ਸੌਖੇ ਤਰੀਕੇ ਨਾਲ ਸਮਝ ਲਈਏ। ਦੁਨੀਆ ਦੇ ਦਾਨੇ ਪੁਰਖਾਂ ਨੇ ਜਨਮ ਅਤੇ ਮੌਤ ਨੂੰ ਇੱਕ ਸਮਾਨ ਰੱਖਿਆ ਹੈ, ਪਰ ਆਮ ਮਨੁੱਖ ਇਸ ਗੁੰਝਲ ਨੂੰ ਸੌਖਿਆਂ ਸੁਲਝਾ ਨਹੀਂ ਸਕਦਾ। ਜੇਕਰ ਜੀਵਨ ਅਤੇ ਮੌਤ ਬਰਾਬਰ ਹਨ ਤਾਂ ਫਿਰ ਜਨਮ ਲੈਣ ਦੀ ਲੋੜ ਹੀ ਕੀ ਹੈ? ਜੇ ਜਨਮ ਹੋ ਹੀ ਗਿਆ ਤਾਂ ਜਨਮ ਲੈਂਦਿਆਂ ਹੀ ਮਰ ਜਾਣਾ ਚਾਹੀਦਾ ਹੈ, ਜਿਉਣ ਦੀ ਜ਼ਰੂਰਤ ਹੀ ਕੀ ਹੈ? ਜਦੋਂ ਕਿ ਅਸਲੀਅਤ ਇਹ ਹੈ ਕਿ ਮਨੁੱਖ ਜਿਤਨੀ ਦੇਰ ਜੀਵਤ ਹੈ, ਉਤਨੀ ਦੇਰ ਹੀ ਉਹ ਚੰਗੇ ਜਾਂ ਮਾੜੇ ਕੰਮ ਕਰ ਸਕੇਗਾ, ਸਮਾਜ ਦਾ ਭਲਾ ਜਾਂ ਬੁਰਾ ਕਰ ਸਕੇਗਾ। ਕੁਦਰਤ ਨੇ ਜੀਵ ਨੂੰ ਜਨਮ ਦਿੱਤਾ ਹੈ, ਕੁਦਰਤ ਇਸ ਨੂੰ ਜੀਵਤ ਰੱਖਣਾ ਚਾਹੁੰਦੀ ਹੈ। ਅੱਗੋਂ ਮਨੁੱਖ ਨੇ ਸੋਚਣਾ ਹੈ ਕਿ ਉਸਨੇ ਜਿਉਣਾ ਹੈ ਕਿ ਮਰਨਾ ਹੈ ਤੇ ਕਿਹੋ ਜਿਹੇ ਕੰਮ ਚੰਗੇ ਜਾਂ ਮਾੜੇ ਕਰਨੇ ਨੇ। ਜ਼ਿੰਦਗੀ ਦੀ ਉੱਤਮ ਪਦਵੀ ਨੂੰ ਜਾਣ ਕੇ ਇਸ ਦੀ ਉਮਰ ਲੰਮੀ ਕਰਨ ਵਾਸਤੇ ਵਿਗਿਆਨ ਨੇ ਮਹੱਤਵਪੂਰਨ ਯੋਗਦਾਨ ਪਾਇਆ ਹੈ। ਅਣਗਿਣਤ ਬਿਮਾਰੀਆਂ 'ਤੇ ਕਾਬੂ ਪਾ ਲਿਆ ਹੈ। ਬਾਕੀਆਂ ਬਾਰੇ ਅਜੇ ਖੋਜਾਂ ਜਾਰੀ ਨੇ। ਕੁਝ ਇੱਕ ਚੋਣਵੇਂ ਵਿਗਿਆਨੀ, ਸਾਹਿਤਕਾਰ, ਧਰਮ ਮੁਖੀ, ਰਾਜਨੀਤੀਵਾਨ, ਸਮਾਜ ਸੁਧਾਰਕ ਅਤੇ ਵਿਗਿਆਨੀ ਆਪਣੇ ਜੀਵਨ ਕਾਲ ਵਿੱਚ ਇੰਨਾ ਜ਼ਿਆਦਾ ਕੰਮ ਕਰ ਜਾਂਦੇ ਹਨ ਕਿ ਸਦੀਆਂ ਤੱਕ ਲੋਕੀ ਉਹਨਾਂ ਦੀਆਂ ਲਿਖਤਾਂ ਤੋਂ ਸੇਧ ਲੈ ਕੇ ਅੱਗੇ ਵਧਦੇ ਰਹਿੰਦੇ ਹਨ। ਇਉਂ ਕਹਿ ਸਕਦੇ ਹਾਂ ਕਿ ਅਜਿਹੇ ਮਹਾਨਾਇਕ ਮਰੇ ਨਹੀਂ, ਸਦਾ ਸਾਡੇ ਅੰਗ ਸੰਗ ਹੋ ਕੇ ਸਾਡੀ ਸਹਾਇਤਾ ਕਰ ਰਹੇ ਹੁੰਦੇ ਹਨ। ਬਹੁ ਗਿਣਤੀ ਅਜਿਹੇ ਜਮਘਟੇ ਦੀ ਹੈ ਕਿ ਨਾ ਜਿਉਂਦਿਆਂ ਕਿਸੇ ਦੇ ਕੰਮ ਆਏ ਤੇ ਨਾ ਮਰੇ ਕਿਸੇ ਦੇ ਕੰਮ ਆਉਣਾ।
ਕੁਝ ਕੁ ਚੋਣਵੇਂ ਵਿਅਕਤੀ ਥੋੜ੍ਹੇ ਸਮੇਂ ਵਿੱਚ ਹੀ ਸਦੀਆਂ ਦਾ ਕਾਰਜ ਕਰ ਜਾਂਦੇ ਹਨ। ਬਹੁਤੇ ਲੋਕ ਸਦੀਆਂ ਦੀ ਲੰਮੀ ਉਮਰ ਭੋਗ ਕੇ ਸਮਾਂ ਵਿਅਰਥ ਹੀ ਗਮਾ ਕੇ ਚਲੇ ਜਾਂਦੇ ਨੇ। ਸਾਰੇ ਗੁਰ ਵਿਅਕਤੀਆਂ ਦੀ ਉਮਰ ਸਰੀਰਕ ਬਹੁਤੀ ਨਹੀਂ ਸੀ। ਤਿੰਨ ਗੁਰ ਵਿਅਕਤੀ ਗੁਰੂ ਨਾਨਕ, ਗੁਰੂ ਅਮਰਦਾਸ ਤੇ ਗੁਰੂ ਤੇਗ ਬਹਾਦਰ ਦੀ ਉਮਰ ਪੰਜਾਹ ਸਾਲ ਤੋਂ ਵੱਧ ਸੀ। ਪੰਜਾਹ ਸਾਲ ਦੀ ਉਮਰ ਪੂਰੀ ਹੋਣ ਤੋਂ ਪਹਿਲਾਂ ਹੀ ਬਾਕੀ ਗੁਰੂ ਸਰੀਰ ਤਿਆਗ ਗਏ। ਉਮਰ ਦੀ ਸੀਮਤ ਅਰਸੇ ਵਿੱਚ ਹੀ ਇੰਨੇ ਜ਼ਿਕਰਯੋਗ ਕਾਰਜ ਕਰ ਗਏ ਕਿ ਸਦੀਆਂ ਤੱਕ ਯਾਦ ਕੀਤੇ ਜਾਣਗੇ। ਬੇਅੰਤ ਜੋਗੀ, ਜਤੀ, ਬ੍ਰਹਮਚਾਰੀ, ਤਿਆਗੀ ਆਦਿ ਸਾਧ ਗੁਫਾਵਾਂ ਵਿੱਚ ਬੈਠ ਕੇ ਸਮਾਧੀਆਂ ਲਾ ਕੇ ਆਪਣੀ ਉਮਰ ਲੰਮੀ ਕਰਦੇ ਰਹੇ। ਇੱਕ ਮਿੰਟ ਵਾਸਤੇ ਮੰਨ ਲੈਂਦੇ ਹਾਂ ਕਿ ਉਹਨਾਂ ਦੀ ਉਮਰ ਵਡੇਰੀ ਹੋ ਗਈ ਹੋਵੇਗੀ। ਉਸ ਵੱਡੀ ਲੰਮੀ ਉਮਰ ਦਾ ਫਿਰ ਕਿਸੇ ਨੂੰ ਕੀ ਫਾਇਦਾ ਹੋਇਆ, ਕਦੀ ਸੋਚ ਤਾਂ ਲਓ। ਅੱਜ ਉਹਨਾਂ ਸਾਧਾਂ ਦਾ ਕਿਧਰੇ ਨਾਮੋ ਨਿਸ਼ਾਨ ਨਹੀਂ ਲੱਭਦਾ ਕਿ ਉਹ ਕਿਹੜਾ ਸੀ ਜਿਹਨੇ ਇੰਨੀ ਲੰਮਾ ਉਮਰ ਤੱਕ ਭਗਤੀ ਕੀਤੀ, ਤਪੱਸਿਆ ਕੀਤੀ, ਪੁੱਠਾ ਲਟਕਿਆ, ਜੰਗਲਾਂ 'ਚ ਗਿਆ, ਅੰਨ ਪਾਣੀ ਤਿਆਗਿਆ, ਪਰਿਵਾਰ ਤਿਆਗਿਆ, ਪਰ ਉਹਨੇ ਲੋਕਾਂ ਦੇ ਭਲੇ ਵਾਸਤੇ ਕੀਤਾ ਕੀ? ਕੁਛ ਵੀ ਨਹੀਂ ਲੱਭੇਗਾ। ਜ਼ਿੰਦਗੀ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਬੜੀਆਂ ਵਿਚਿੱਤਰ ਹਨ। ਜ਼ਿੰਦਗੀ ਦੇ ਕਿਸੇ ਖਾਲ ਮੋੜ ਖਾਸ ਮੋੜ 'ਤੇ ਜੇ ਫੈਸਲਾ ਕਰਨ ਵਿੱਚ ਕੁਤਾਹੀ ਹੋ ਗਈ ਤਾਂ ਸਾਰੀ ਉਮਰ ਦੀ ਮਿਹਨਤ ਬਰਬਾਦ ਹੋਈ ਸਮਝੋ। ਚਮਕੌਰ ਦੀ ਗੜ੍ਹੀ ਵਾਲੀ ਜੰਗ ਸਮੇਂ ਜੇਕਰ ਗੁਰੂ ਗੋਬਿੰਦ ਸਿੰਘ ਆਪਣੇ ਪੁੱਤਰਾਂ ਨੂੰ ਜੀਵਤ ਰੱਖ ਲੈਂਦੇ, ਦੋਵੇਂ ਸਾਹਿਬਜ਼ਾਦੇ ਫਿਰ ਜੀਵਤ ਨਹੀਂ ਸਨ ਰਹਿਣੇ, ਸਗੋਂ ਅਜਿਹੀ ਮੌਤ ਮਰਦੇ ਜਿਵੇਂ ਪ੍ਰਿਥੀ ਚੰਦ, ਧੀਰਮੱਲ ਆਦਿਕ ਮਰੇ ਸਨ। ਨਿੱਕੀਆਂ ਜਿੰਦਾਂ ਛੋਟੇ ਸਾਹਿਬਜ਼ਾਦੇ ਜੇਕਰ ਜਾਨ ਬਚਾ ਲੈਂਦੇ, ਫਿਰ ਭਾਵੇਂ ਸੌ ਸਾਲ ਤੱਕ ਸੁੱਖ ਭੋਗ ਲੈਂਦੇ, ਪਰ ਅੱਜ ਵਾਂਗ ਉਹਨਾਂ ਸਿੱਖ ਯਾਦ ਅੰਦਰ ਜੀਵਤ ਨਹੀਂ ਸੀ ਰਹਿਣਾ। ਬਾਲ ਉਮਰੇ ਮਰ ਕੇ ਉਹ ਸਦਾ ਵਾਸਤੇ ਅਮਰ ਹੋ ਗਏ। ਜਿਸ ਇਨਸਾਨ ਨੂੰ ਫੈਸਲਾ ਲੈਣ ਦੀ ਸੂਝ ਆ ਗਈ ਹੈ, ਉਹ ਜ਼ਿੰਦਗੀ ਦੀ ਬਾਜੀ ਜਿੱਤ ਜਾਂਦਾ ਹੈ, ਦੂਜਾ ਜੀਵਨ ਦੀ ਬਾਜੀ ਹਾਰ ਜਾਂਦਾ ਹੈ, ਕਿਉਂਕਿ ਉਹਦੇ ਕੋਲ ਫੈਸਲਾ ਲੈਣ ਦੀ ਯੋਗਤਾ ਨਹੀਂ ਸੀ। ਸੱਪ ਦੇ ਸਿਰ ਵਿੱਚ ਜੋ ਜ਼ਹਿਰ ਹੈ, ਸਦੀਆਂ ਤੱਕ ਉਸ ਨੂੰ ਬਹੁਤ ਨਿੰਦਿਆ ਗਿਆ। ਉਸੇ ਜ਼ਹਿਰ ਕਾਰਨ ਕਰੋੜਾਂ ਸੱਪਾਂ ਨੂੰ ਬਿਨਾਂ ਕਸੂਰ ਤੋਂ ਮਾਰ ਦਿੱਤਾ ਗਿਆ। ਬੇਅੰਤ ਉਹ ਸੱਪ ਵੀ ਮਾਰ ਦਿੱਤੇ ਗਏ ਜਿਨ੍ਹਾਂ ਅੰਦਰ ਜ਼ਹਿਰ ਪੈਦਾ ਹੀ ਨਹੀਂ ਹੁੰਦਾ, ਕਿਉਂਕਿ ਇਹ ਵੇਖਣ ਵਿੱਚ ਆਮ ਸੱਪ ਵਰਗੇ ਦਿਸਦੇ ਨੇ।
ਆਮ ਆਦਮੀ ਪਛਾਣ ਕਰਨ ਤੋਂ ਅਸਮਰੱਥ ਹੈ। ਇਸੇ ਕਾਰਨ ਜਿਹੜਾ ਸੱਪ ਦਿਸ ਪਿਆ, ਡਾਂਗ ਲੈ ਕੇ ਉਸੇ ਨੂੰ ਮਾਰ ਦਿੱਤਾ, ਸਿਰੀ ਭੰਨ ਕੇ ਸਾਹ ਲਿਆ। ਹੁਣ ਵਿਗਿਆਨੀਆਂ ਨੇ ਵੱਧ ਜ਼ਹਿਰ ਵਾਲੇ ਸੱਪਾਂ ਦੀ ਵੱਧ ਰੱਖਿਆ ਤੇ ਵੱਧ ਕੀਮਤ ਸਥਾਪਿਤ ਕਰ ਲਈ ਹੈ। ਸੰਨ ਦੋ ਹਜ਼ਾਰ ਦਸ ਵਿੱਚ ਵਿਗਿਆਨੀਆਂ ਨੇ ਇੱਕ ਬਹੁਤਾ ਜ਼ਹਿਰ ਪੈਦਾ ਕਰਨ ਵਾਲੇ ਸੱਪ ਦੀ ਕੀਮਤ ਤਿੰਨ ਕਰੋੜ ਰੁਪਏ ਲਾਏ ਸੀ, ਤਿੰਨ ਕਰੋੜ ਰੁਪਈਏ। ਜਿਸ ਕੂੜੇ ਨੂੰ ਅਸੀਂ ਬੇਲੋੜਾ ਜਾਣ ਕੇ ਬਾਹਰ ਸੁੱਟਦੇ ਹਾਂ, ਜਾਣਕਾਰ ਲੋਕ ਉਸੇ ਤੋਂ ਕਈ ਕੀਮਤੀ ਵਸਤਾਂ ਤਿਆਰ ਕਰ ਲੈਂਦੇ ਨੇ। ਰੂੜੀ ਫਸਲਾਂ ਵਿੱਚ ਜਾ ਕੇ ਅੰਨ ਦਾਣੇ ਦਾ ਝਾੜ ਦੋ ਗੁਣਾ ਤਿੰਨ ਗੁਣਾ ਵਧਾ ਦਿੰਦੀ ਹੈ। ਛੱਪੜ ਦਾ ਪਾਣੀ ਬਹੁਤ ਮੈਲਾ ਪ੍ਰਤੀਤ ਹੁੰਦਾ ਹੈ, ਉਹੀ ਗੰਦਾ ਪਾਣੀ ਫਸਲਾਂ ਜਾਂ ਰੁੱਖਾਂ ਲਈ ਅੰਮ੍ਰਿਤ ਨਿਆਈਂ ਹੁੰਦਾ ਹੈ। ਚੰਗਿਆਈ ਅਤੇ ਬੁਰਾਈ, ਨੇਕੀ ਅਤੇ ਬਦੀ, ਜ਼ਹਿਰ ਅਤੇ ਅੰਮ੍ਰਿਤ, ਜੀਵਨ ਅਤੇ ਮੌਤ, ਇਹ ਸਾਰੀਆਂ ਅੰਤਰ ਸੰਬੰਧਿਤ ਚੀਜ਼ਾਂ ਨੇ, ਆਪਸ ਵਿੱਚ ਰਿਸ਼ਤੇਦਾਰ ਹਨ, ਜੁੜਵੇਂ ਭੈਣ ਭਰਾ ਹਨ। ਮਨੁੱਖ ਦੇ ਅੰਦਰ ਹੀ ਨੇਕੀ ਹੈ ਤੇ ਅੰਦਰ ਹੀ ਬਦੀ ਵੀ ਹੈ। ਮਨੁੱਖ ਦੇ ਅੰਦਰ ਪਰਉਪਕਾਰ ਹੈ ਤੇ ਅੰਦਰ ਹੀ ਖੁਦਗਰਜ਼ੀ ਵੀ ਹੈ। ਤਿਆਗ ਵੀ ਹੈ ਅਤੇ ਲਾਲਚ ਵੀ ਹੈ। ਇਮਾਨਦਾਰੀ ਵੀ ਮਨੁੱਖ ਦੇ ਅੰਦਰ ਹੈ ਤੇ ਬੇਈਮਾਨੀ ਵੀ ਅੰਦਰ ਹੈ। ਬਹਾਦਰੀ ਵੀ ਮਨੁੱਖ ਦੇ ਅੰਦਰ ਹੈ, ਪਰ ਕਾਇਰਤਾ ਤੇ ਬੁਜ਼ਦਿਲੀ ਵੀ ਅੰਦਰ ਮੌਜੂਦ ਹੈ। ਸਿਆਣਪ ਤਾਂ ਬਹੁਤ ਹੈ, ਪਰ ਮੂਰਖਤਾ ਵੀ ਅੰਦਰ ਮੌਜੂਦ ਹੈ। ਪਿਆਰ ਹੈ, ਪਰ ਨਫ਼ਰਤ ਵੀ ਅੰਦਰ ਮੌਜੂਦ ਹੈ। ਮਨੁੱਖ ਦੇ ਅੰਦਰ ਨਿਮਰਤਾ ਹੈ, ਪਰ ਕ੍ਰੋਧ ਵੀ ਬਹੁਤ ਹੈ। ਮਨੁੱਖੀ ਮਨ ਅੰਦਰ ਬਹੁਤ ਕੁਝ ਹੈ। ਇਸ ਮਨ ਨੂੰ ਖੋਜਣਾ ਹੈ, ਸਮਝਣਾ ਹੈ। ਚੰਗਿਆਈ ਦੇ ਬੀਜਾਂ ਨੂੰ ਉੱਗਣ ਦਾ ਮੌਕਾ ਦੇਣਾ ਹੈ, ਬੁਰਾਈ ਦੇ ਬੀਜਾਂ ਨੂੰ ਫਰੀਜ਼ ਕਰਕੇ।